ਪਰਤਾਪ ਸੰਕਟ ਕਾਲੇ ਹੜ੍ਹ ਪ੍ਰਭਾਵ ਤੇ ਇਲਾਕਿਆਂ ਦਾ ਕੀਤਾ ਦौरा ਅਤਿਅਤ ਕੀਤਾ ਦੁੱਖ ਦਾ ਪਰਟਾਵਾ ਇਹ ਵੀ ਪੰਜਾਬ ਨਿਊਜ਼ ਦੀ ਖਾਸ ਰਿਪੋਰਟ ਲਫਾਬੇ ਲਿਆਉਣੇ ਦੇ ਥੋੜੇਗਾ ਹਣਾ ਦਾਦਾ ਪਾ ਕੇ ਦੇਦੇ ਇਹਦਾ ਬੰਦਾ ਹਾਂ ਦੋ ਦੋ ਦਿਨ ਦਿਨ ਕਿਲੋ ਵਾਲੇ ਹਾਂ ਦੋ ਦੋ ਤੋਂ ਲਫਾਬੇ ਚਾਹੀਦੇ ਨੇ ਪਜਾਣੇ ਕਿੱਥੋਂ ਜਾਂਦੇ ਆ ਇਹਦੀ ਜਨਾਲੇ ਤੋਂ ਕੋਈ 5-7 ਕਿਲੋਮੀਟਰ ਅੱਗੇ ਪਿੰਡ ਹੈ ਤੇ ਉਸ ਤੋਂ ਗਾਂ ਜਿਹੜੀ ਅੱਗੇ ਤੱਕ ਤੁਸੀ ਬੰਦ ਇੱਥੋਂ 5 ਕਿਲੋਮੀਟਰ ਆ ਤੁਸੀਂ ਦੇਖ ਸਕਦੇ ਹੋ ਜੇ ਹੁਣੇ ਤੋਂ ਹੀ ਇਹ ਪਾਣੀ ਸਾਰਾ ਪਿੰਡਾਂ ਚ ਬਾਲਪੁਰ ਵਾਲੇ ਤੇ ਅਮਿਆਰੀ ਜਿਹੜੀ ਚਲੋ ਆਬੂ ਸਾਹਿਦ ਹੋ ਗਿਆ ਗਾਂ ਸਾਰੇ ਪਿੰਡ ਜਿਹੜੇ ਆ ਪਾਣੀ ਦੀ ਮਾਰ ਹੀਟ ਆ ਚੁੱਕੇ ਨੇ ਜਿਹੜੀ ਰੋਡ ਦਾ ਇਥੋਂ ਕਨੈਕਸ਼ਨ ਕਾਫੀ ਹੱਦ ਤੱਕ ਖਤਮ ਹੋ ਚੁੱਕਾ ਹੈ ਹੈਵੀ ਵਾਈਕਲ ਜਾ ਰਹੇ ਨੇ ਤੁਸੀਂ ਦੇਖਦੇ ਕਲੋ ਮਾਪਰ ਲੰਗਰ ਲੈ ਕੇ ਜਾ ਰਹੇ ਨੇ ਕੋਈ ਪਾਣੀ ਲੈ ਕੇ ਜਾ ਰਿਹਾ ਕੋਈ ਮੈਡੀਕਲ ਦੀ ਕਿੱਟ ਲੈ ਹਾਲਾਤ ਤੇ ਬਹੁਤ ਪਾਣੀ ਦਾ ਨੁਕਸਾਨ ਹੋਇਆ ਪਰ ਆਪਣੇ ਪੰਜਾਬੀ ਜਿਹੜੇ ਆ ਇਹ ਸੇਵਾ 'ਚ ਵੀ ਸਭ ਤੋਂ ਅੱਗੇ ਆ ਜਾਂਦੇ ਨੇ ਮੈਂ ਇੱਥੇ ਇੱਕ ਗੱਲ ਕਹਿਣਾ ਚਾਹੁੰਦਾ ਵੀ ਇਹ ਨੁਕਸਾਨ ਦੀ ਜਿਹੜੀ ਐ ਇਸ ਟਾਈਮ ਸੈਂਟਰ ਜਿਹੜੀ ਆ ਬਾ ਫੜਨੀ ਚਾਹੀਦੀ ਮੋਦੀ ਸਾਹਿਬ ਨੂੰ ਜਿਹੜੀ ਆ ਇਹ ਖਾਸ ਤੌਰ ਤੇ ਜਿੰਨੀ ਬਾਰਡਰ ਬੈਲਟ ਆ ਜਿੱਦਾਂ ਅੱਗੇ ਵਾਰ ਲੱਗੀ ਸੀ ਤੇ ਸਭ ਤੋਂ ਵੱਧ ਨੁਕਸਾਨ ਸਾਡਾ ਹੀ ਹੋਇਆ ਸਭ ਤੋਂ ਵੱਧ ਭੁਗਤਾਨ ਹੋਇਆ ਜਦੋਂ ਦੇਸ਼ ਯਾਦ ਹੋਇਆ ਉਦੋਂ ਵੀ ਪਰ ਹੁਣ ਜੇ ਪਾਣੀ ਦੀ ਮਾਰ ਪਈ ਆ ਤੇ ਸਭ ਤੋਂ ਵੱਧ ਗੁਰਦਾਸਪੁਰ ਡੇਰਾ ਬਾਬਾ ਨਾਨਕ ਜੋ ਉਥੋਂ ਤੋਂ ਤੁਸੀਂ ਨਾਲ ਨਾਲ ਲਾ ਲਓ ਸਾਡੇ ਕਈ ਸੂ ਪਿੰਡ ਤਕਰੀਬਨ 4-500 ਪਿੰਡ ਜਿੰਨਾ ਵੀ ਹੈਗਾ ਉਹ ਪਾਣੀ ਦੀ ਮਾਰ ਹੇਠ ਆ ਗਿਆ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਉਹ ਤਬਾਹ ਹੋ ਗਈ ਇਹ ਹੁੰਦੀ ਨਹੀਂ ਇਹ ਆਉਣ ਵਾਲੇ ਛਾਲ ਡੇਢ ਸਾਲੇ ਜਿਹੜੀ ਆ ਕਿਸਾਨ ਵੀਰਾਂ ਨੂੰ ਸਾਡੇ ਜ਼ਿਮੀਂਦਾਰ ਵੀਰਾਂ ਨੂੰ ਜਾਂ ਜਿਹੜੇ ਮਾਲ ਡੰਗਰ ਵਾਲੇ ਆ ਛੋਟੇ ਕਿਸਾਨ ਲਾ ਲਓ ਮਿਹਨਤ ਕਸ਼ ਲੋਕ ਨੇ ਉਹਨਾਂ ਨੂੰ ਇਹਦਾ ਮਾਰਚ ਲੈਣੀ ਪੈਣੀ ਆ ਠੀਕ ਆ ਅੱਜ ਜਿਹੜਾ ਪੰਜਾਂ ਦਸਾਂ ਦਿਨਾਂ ਦੇ ਵਿੱਚ ਕਾਫੀ ਚਲੋ ਲੋਕਾਂ ਨੂੰ ਮਦਦ ਪਹੁੰਚੀ ਪਰ ਉਸ ਤੋਂ ਬਾਅਦ ਵੀ ਜਿਹੜਾ ਜੀਵਨ ਹੈ ਬੜਾ ਔਖਾ ਹੋ ਜਾਂਦਾ ਸੋ ਇਹਦੇ ਵਾਸਤੇ ਅਸੀਂ ਖਾਸ ਤੌਰ ਤੇ ਸੈਂਟਰ ਸੱਤਾ ਕੋ ਇੱਕ ਸਪੈਸ਼ਲ ਪੈਕੇਜ ਦੀ ਮੰਗ ਕਰਦੇ ਹਾਂ ਜਿਹੜਾ ਕਿਸਾਨਾਂ ਨੂੰ ਜਿਨ੍ਹਾਂ ਦੀਆਂ ਜ਼ਮੀਨਾਂ ਦੇ ਵਿੱਚ ਪਾਣੀ ਆਇਆ ਤੇ ਇੱਥੇ ਰੇਤਾ ਆ ਜਣੀ ਆ ਮਿੱਟੀ ਆ ਜਣੀ ਗਾਰ ਗਾਰ ਚੜ ਜਣੀ ਆ ਇਹ ਗਾਰ ਨੂੰ ਵੀ ਸਫਾਈ ਕਰਨ ਵਾਸਤੇ ਕਈ ਕਈ ਬਹੁਤ ਔਖਾ ਇੱਕ ਕਿੱਲੇ ਦੇ ਵਿੱਚ ਚਲਾਈਏ 4-5000 ਦਾ ਤੇਲ ਹੀ ਲੱਗ ਜਾਣਾ ਉਹਨੂੰ ਕਠਾ ਕਰਦੇ ਨੂੰ ਇਹ ਕਈ ਮਹੀਨੇ ਇਹਨਾਂ ਨੂੰ ਲੱਗ ਜਾਂਦੇ ਸੋ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਆ ਲੋਕ ਇੱਕ ਦੂਜੇ ਨਾਲ ਜੁੜ ਕੇ ਚੱਲਦੇ ਪਏ ਨੇ ਪਰ ਆਉਣ ਵਾਲੇ ਟਾਈਮ 'ਚ ਜਿਹੜਾ ਵਾ ਇਹ ਪੰਜਾਬ ਨੂੰ ਇੱਕ ਸਪੈਸ਼ਲ ਪੈਕੇਜ ਲੋੜ ਆ ਤੇ ਪੰਜਾਬ ਵੀ ਹੋਣ ਦੇ ਨਾਤੇ ਮੈਂ ਇਹ ਮੰਗ ਕਰਦਾ ਆ ਵੀ ਇਹਦੀ ਜਿਹੜੀ ਆ ਬਾਹ ਸੈਂਟਰ ਸਰਕਾਰ ਨੂੰ ਫੜਨੀ ਚਾਹੀਦੀ ਆ ਤੇ ਵੱਡਾ ਪੈਕੇਜ ਜਿਹੜਾ ਇੱਥੇ ਪੰਜਾਬ ਦੇ ਉਹਦਾ ਮਿਲਣਾ ਚਾਹੀਦਾ ਸੀ ਆਪਣੀ ਟੀਮ ਨਾਲ ਪਹੁੰਚੇ ਹੋ ਤੇ ਲੋਕਾਂ ਦੇ ਵਿਚਾਰ ਜਾਂ ਕੋਈ ਆਪਣੇ ਨਹੀਂ ਲੋਕ ਜਿਹੜੇ ਬੜੇ ਹਿੰਮਤੀ ਦੇਖੋ ਸ਼ਹਿਰਾਂ ਚੋਂ ਲੋਕ ਆ ਰਹੇ ਨੇ ਸਭਾ ਸੁਸਾਇਟੀਆਂ ਵੱਖ-ਵੱਖ ਜਿਹੜੇ ਜਿਵੇਂ ਐਚਪੀਸੀ ਵੀ ਕੱਲ ਉਹ ਲੱਗੀ ਆ ਜਿਹੜੇ ਧਾਰਮਿਕ ਸਾਡੇ ਆਗੂ ਸਹਿਬਾਨ ਨੇ ਕਈ ਸਮਾਜ ਸੇਵੀ ਜਿਹੜੇ ਲੋਕ ਨੇ ਕੱਲੋਂ ਮਨਦੀਪ ਹੁਣੀ ਮੈਂ ਤੇ ਕੱਲੋਂ ਅਮਨ ਜਸਬੀਰ ਜਿੱਥੇ ਸਾਡਾ ਵੀਰ ਸਿੰਗਰ ਐ ਸਭ ਜੋ ਸਾਰੇ ਜਾਣੇ ਕਾਫੀ ਆ ਰਹੇ ਤੇ ਆਈ ਜਾਣੇ ਆ ਹੈਲਪ ਵਾਸਤੇ ਵੀ ਜੋ ਇੱਥੇ بیس ਕੈਂਪ ਬਣਾਉਣ ਲੱਗੇ ਆ ਉਹਦੇ ਚੋ ਜੋ ਵੀ ਕਿਸੇ ਨੂੰ ਲੋੜ ਹੋਊਗੀ ਇੱਥੋਂ ਸਪਲਾਈ ਜਿਹੜੀ ਅੱਗੇ ਸ਼ੁਰੂ ਹੋਊਗੀ ਸੋ ਇਹ ਪੰਜਾਬ ਤੇ ਲੋਕਾਂ ਦੀ ਬਾਹ ਫੜਦਾ ਹੋਰ ਨਾ ਸੂਬਿਆਂ ਦੇ ਵਿੱਚ ਅੱਗੇ ਜਾ ਕੇ ਮਦਦ ਕਰਦਾ ਸਾਨੂੰ ਲੱਗ ਰਿਹਾ ਵੀ ਲੋਕ ਸੇਵਾ ਵੱਲੋਂ ਕਿਸੇ ਗੱਲੋਂ ਕੋਈ ਕਮੀ ਨਹੀਂ ਰਹਿਣ ਦੇਣਗੇ ਪਰ ਜਿਹੜੀ ਵੱਡੀ ਰਕਮਾਂ ਜਿਹੜੀਆਂ ਹੈਗੀਆਂ ਜਾਂ ਸੈਂਟਰ ਸਰਕਾਰ ਨੂੰ ਜਿਹੜੀ ਲੋੜ ਆ ਆ ਵੇਖੋ ਤੁਸੀਂ ਨੌਜਵਾਨ ਪਿੱਛੇ ਵੇਖ ਸਕਦੇ ਜੇ ਰਾਸ਼ਨ ਲੈ ਕੇ ਕਿਵੇਂ ਆ ਨੌਜਵਾਨ ਸੇਵਾ ਨਿਭਾ ਰਹੇ ਨੇ ਸੇਵਾ ਵਾਸਤੇ ਕਿਸ ਨੇ ਪਾਣੀ ਰੱਖਿਆ ਇੱਕ ਸੁੱਕੀ ਰਸਤ ਰੱਖੀ ਆ ਸੋ ਇਹ ਪੰਜਾਬ ਦੇ ਖੂਨ ਚ ਇਹ ਪੰਜਾਬੀਆਂ ਦੇ ਖੂਨ ਚ ਅੱਗੇ ਹੋ ਕੇ ਮਦਦ ਕਰਨਾ ਤੇ ਇੱਕ ਜਿਹੜੀ ਆ ਇਹ ਫਰਜ ਬੰਦਾ ਹੈ ਮੈਂ ਮੋਦੀ ਸਾਹਿਬ ਤੋਂ ਇਹ ਕੋਈ ਉਹਨਾਂ ਦਾ ਵੀ ਫਰਜ ਬੰਦਾ ਜੇ ਪੰਜਾਬ ਹਰ ਥਾਂ ਅੱਗੇ ਹੋ ਕੇ ਜਿਹੜੀ ਆ ਕੋਈ ਵੀ ਦੁਸ਼ਮਨ ਨੂੰ ਰੋਕਣਾ ਹੋਵੇ ਨਾਲ ਹੀ ਪਾਕਿਸਤਾਨ ਦਾ ਬਾਰਡਰ ਹੈ ਤੇ ਹਰ ਥਾਂ ਇੱਕ ਡਾਕੇ ਖੜਦਾ ਵਾ ਪੰਜਾਬੀ ਹਿੱਕ ਡਾਕੇ ਦੇਖਦੇ ਰੱਖਿਆ ਕਰਦੇ ਆ ਤੇ ਮੋਦੀ ਸਾਹਿਬ ਨੂੰ ਅੱਜ ਸਪੈਸ਼ਲ ਪੈਕੇਜ ਦੇ ਕੇ ਇਹ ਜਿਹੜੇ ਕਿਸਾਨਾਂ ਦਾ ਲੋੜਵੰਦਾਂ ਦਾ ਗਰੀਬਾਂ ਲੋਕਾਂ ਦੀ ਜਿਹੜੀ ਆ ਨੁਕਸਾਨ ਹੋਇਆ ਇਹਦੀ ਉਪਰ ਭਾਈ ਕਰਨੀ ਚਾਹੀਦੀ ਆ